ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡਾ ਗੋਡਾ ਪੂਰਾ ਨਹੀਂ ਮੁੜਦਾ ਔਰ ਨਾ ਹੀ ਉਹ ਪੂਰਾ ਸਿੱਧਾ ਹੁੰਦਾ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਪ੍ਰੋਪਰ ਗੋਡਾ ਮੁੜਦਾ ਵੀ ਨਹੀਂ, ਸਿੱਧਾ ਵੀ ਨਹੀਂ ਹੁੰਦਾ, ਉਸ ਦੇ ਨਾਲ ਗੋਡੇ 'ਚ ਦਰਦ ਵੀ ਹੁੰਦਾ, ਉਸ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਸਵੇਰੇ ਬੈੱਡ ਤੋਂ ਉੱਠਦੇ ਹਾਂ, 5-7 ਕਦਮ ਵੀ ਚੱਲ ਨਹੀਂ ਸਕਦੇ, ਇੰਨਾ ਗੋਡੇ 'ਚ ਦਰਦ ਹੁੰਦਾ ਔਰ ਨਾ ਹੀ ਗੋਡਾ ਸਿੱਧਾ ਹੁੰਦਾ। ਸਪੈਸ਼ਲੀ ਜਦੋਂ ਤੁਸੀਂ ਕਿਤੇ ਘੁੰਮਣ ਜਾਂਦੇ ਹੋ, ਕਿਸੇ ਹਿਲ ਸਟੇਸ਼ਨ 'ਤੇ ਜਾਂਦੇ ਹੋ ਜਾਂ ਕਿਸੇ ਵੀ ਆਊਟ ਆਫ ਤੁਸੀਂ ਆਪਦੇ ਘਰ ਤੋਂ ਬਾਹਰ ਕਿਤੇ ਘੁੰਮਣ ਜਾਂਦੇ ਹੋ, ਉੱਥੇ ਤੁਸੀਂ ਪ੍ਰੋਪਰ ਤੁਰ ਨਹੀਂ ਸਕਦੇ, ਤੁਹਾਡੇ ਗੋਡਾ ਕਿਉਂਕਿ ਉਹ ਵਿੰਗਾ ਹੋ ਗਿਆ ਹੈ ਔਰ ਤੁਹਾਡੇ ਤੋਂ ਪ੍ਰੋਪਰ ਤੁਰਿਆ ਨਹੀਂ ਜਾਂਦਾ ਔਰ ਤੁਹਾਡੇ ਗੋਡੇ 'ਚ ਦਰਦ ਹੁੰਦਾ ਹੈ। ਤਾਂ ਇਸ ਲਈ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਹੁੰਦਾ ਕਿਉਂ ਹੈ, ਕਾਰਨ ਕੀ ਹੈ? ਸਭ ਤੋਂ ਪਹਿਲਾ ਕਾਰਨ ਹੈ ਆਸਟੀਓਆਰਥਰਾਈਟਿਸ। ਦੋਨਾਂ ਹੱਡੀਆਂ ਆਪਸ ਦੇ ਵਿੱਚ ਟੱਚ ਕਰਨ ਲੱਗ ਜਾਂਦੀਆਂ ਨੇ ਔਰ ਆਪਣਾ ਜਦੋਂ ਆਪਾਂ ਸਿੱਧੇ ਖੜ੍ਹਦੇ ਹਾਂ, ਹੱਡੀਆਂ ਟੱਚ ਕਰਦੀਆਂ, ਦਰਦ ਹੁੰਦੀਆਂ, ਤਾਂ ਆਪਾਂ ਨੂੰ ਸੌਖਾ ਲੱਗਦਾ ਵੀ ਥੋੜ੍ਹਾ ਜਿਹਾ ਗੋਡਾ ਮੋੜ ਕੇ ਖੜ੍ਹ ਜਾਈਏ ਤਾਂ ਕਿ ਆਪਣੇ ਦਰਦ ਘੱਟ ਹੋਵੇ। ਉੱਦਾਂ ਹੀ ਆਦਤ ਬਣ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਕਈ ਲੋਕ ਸਟਿੱਕ ਲੈ ਕੇ ਤੁਰਦੇ ਆ, ਉਹ ਇੱਦਾਂ ਤੁਰਦੇ ਆ ਕਿਉਂਕਿ ਉਹਨਾਂ ਨੂੰ ਜੋ ਆਦਤ ਬਣ ਚੁੱਕੀ ਹੈ ਉਹਨਾਂ ਦੇ ਆਸਟੀਓਆਰਥਰਾਈਟਿਸ ਗਠੀਆ ਕਰਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਦੂਸਰੀ ਕਸਰਤ ਸਭ ਤੋਂ ਵੱਧ ਲਾਹੇਵੰਦ ਹੈ, ਧਿਆਨ ਨਾਲ ਦੇਖਣਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ Dr.Gursher Singh, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਤੁਸੀਂ ਫੋਲੋ ਕਰ ਲਓ ਔਰ ਅਗਰ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਸ਼ੁਰੂ ਕਰਦੇ ਹਾਂ। ਅਗਰ ਤੁਹਾਡਾ ਗੋਡਾ ਪੂਰਾ ਨਹੀਂ ਮੁੜਦਾ ਔਰ ਨਾ ਹੀ ਸਿੱਧਾ ਹੁੰਦਾ, ਉਸ ਨੂੰ ਠੀਕ ਕਰਨ ਵਾਲੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਗੋਡੇ ਤੇ 10 ਤੋਂ 15 ਮਿੰਟ ਸੇਕ ਦੇ ਲੈਣਾ ਹੈ ਔਰ ਤੁਸੀਂ ਅਗਰ ਗੋਡਾ ਤੁਹਾਡਾ ਪੂਰਾ ਨਹੀਂ ਮੁੜਦਾ ਪਿਆ ਤਾਂ ਤੁਸੀਂ ਗੋਡੇ ਦੇ ਨੀਚੇ ਸਿਰਹਾਣਾ ਰੱਖ ਕੇ ਇੱਦਾਂ ਇਸ ਤੇ ਸੇਕ ਦੇਣਾ ਹੈ 10 ਤੋਂ 15 ਮਿੰਟ ਗਰਮ ਪਾਣੀ ਵਾਲੀ ਬੋਟਲ ਨਾਲ।
Then ਉਸ ਤੋਂ ਬਾਅਦ ਤੁਸੀਂ ਪਿਲੋ ਕੱਢ ਦੇਣਾ ਹੈ ਔਰ ਜਿਹੜੀ ਨੰਬਰ 1 ਐਕਸਰਸਾਈਜ਼ ਹੈ, ਉਹ ਐਕਸਰਸਾਈਜ਼ ਕੀ ਹੈ? ਨੰਬਰ 1 ਐਕਸਰਸਾਈਜ਼ ਹੈ ਆਪਾਂ ਗੋਡੇ ਨੂੰ ਇੱਦਾਂ ਮੋੜਨਾ ਔਰ ਸਿੱਧਾ ਕਰਨਾ। 1, ਫਿਰ 2, ਇੱਦਾਂ ਫੜ ਕੇ ਦੂਸਰੇ ਹੱਥ ਦੀ ਹੈਲਪ ਨਾਲ 3, 4, 5, 6, 7, 8, 9, 10, 11, 12। ਜਿੰਨਾ ਮੁੜੇਗਾ ਓਨਾ ਮੋੜਨਾ, ਉਸ ਤੋਂ ਬਾਅਦ ਸਿੱਧਾ ਕਰਨਾ। ਇੱਦਾਂ ਤੁਸੀਂ 15 ਵਾਰੀ ਕਰਨਾ, ਫਿਰ ਆਰਾਮ। ਇਸ ਦੇ ਤੁਸੀਂ 2 ਸੈੱਟ ਲਾਉਣੇ ਆ। ਆਪਾਂ ਇੱਕ ਵਾਰੀ ਕੀਤਾ, ਤੁਸੀਂ 2 ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ 1 ਐਕਸਰਸਾਈਜ਼। ਹੁਣ ਗੱਲ ਕਰਨ ਲੱਗੇ ਆ ਦੂਸਰੀ ਐਕਸਰਸਾਈਜ਼, ਜਿਹੜੀ ਸਭ ਤੋਂ ਵਧੀਆ ਐਕਸਰਸਾਈਜ਼ ਆ। ਤੁਸੀਂ ਸਿਰਹਾਣਾ ਰੱਖ ਲੈਣਾ, ਸਿਰਹਾਣੇ ਦੇ ਉੱਪਰ ਇੱਦਾਂ ਹੱਥ ਰੱਖ ਲੈਣੀ ਹੈ ਔਰ ਨਾਲ ਵਾਲਾ ਗੋਡਾ ਜਿੰਨਾ ਮੁੜਦਾ ਉਹ ਮੋੜ ਕੇ ਰੱਖਣਾ ਔਰ ਤੁਸੀਂ ਇੱਥੇ ਐਂਕਲ ਟੋ ਪੰਪਸ ਕਰਨੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਦੁਬਾਰਾ ਦੇਖੋ ਧਿਆਨ ਨਾਲ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ 2 ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਐਂਕਲ ਟੋ ਪੰਪਸ ਕੀਤੀਆਂ। ਥਰਡ ਐਕਸਰਸਾਈਜ਼ ਕੀ ਕਰਾਂਗੇ? ਆਪਾਂ ਇੱਕ ਤੌਲੀਆ ਲੈ ਲਾਂਗੇ ਜਾਂ ਫਿਰ ਕੋਈ ਵੀ ਤੁਸੀਂ ਕਾਟਨ ਦਾ ਕੱਪੜਾ ਲੈ ਸਕਦੇ ਹੋ, ਆਪਣਾ ਦੁਪੱਟਾ ਲੈ ਸਕਦੇ ਹੋ ਔਰ ਇਸ ਨੂੰ ਤੁਸੀਂ ਪੈਰ ਦੇ ਵਿੱਚ ਪਾ ਲੈਣਾ ਇੱਦਾਂ ਕਰਕੇ ਔਰ ਪੂਰੀ ਜ਼ੋਰ ਦੀ ਆਪਣੇ ਵੱਲ ਖਿੱਚ ਕੇ ਰੱਖਣਾ ਔਰ then ਤੁਸੀਂ ਐਂਕਲ ਟੋ ਪੰਪ ਕਰਨੇ। 1, 2, 3, 4, 5, 6, 7, 8, 9, 10, 11, 12, 13, 14, 15। Then relax. ਇਹ ਵੀ 15 15 ਦੇ 4 ਸੈੱਟ ਲਾਉਣੇ, ਜਿੰਨਾ ਖਿੱਚ ਸਕਦੇ ਹੋ ਖਿੱਚ ਕੇ ਰੱਖਣਾ ਤੁਸੀਂ ਔਰ ਐਂਕਲ ਟੋ ਪੰਪ ਕਰਨਾ। 1, 2, 3, 4, 5, 6, 7, 8, 9, 10, 11, 12, 13, 14, 15। ਇਸ ਦੇ ਤੁਸੀਂ 4 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ 3। ਹੁਣ ਜਿਹੜੀ ਐਕਸਰਸਾਈਜ਼ ਨੰਬਰ 4 ਆ, ਜਿਹੜਾ ਤੁਸੀਂ ਪਿੱਲੋ ਹੈ ਉਸ ਨੂੰ ਡਬਲ ਕਰ ਲੈਣਾ, ਇੱਦਾਂ ਫੋਲਡ ਕਰ ਲੈਣਾ ਔਰ ਇਸ ਨੂੰ ਤੁਸੀਂ ਪੱਟ ਦੇ ਥੱਲੇ ਰੱਖ ਲੈਣਾ ਔਰ ਫਿਰ ਜਿਹੜਾ ਤੁਹਾਡਾ ਦੁਪੱਟਾ ਹੈ ਜਾਂ ਤੌਲੀਆ ਹੈ, ਤੁਸੀਂ ਉਸ ਨੂੰ ਪੂਰਾ ਆਪਦੇ ਕਾਫ ਮਸਲ ਨੂੰ ਲੱਤ ਉੱਪਰ ਚੱਕ ਕੇ ਅੰਦਰ ਨੂੰ ਖਿੱਚ ਦੇਣਾ। ਪਿੰਜਣੀ ਤੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ 10 ਗਿਣਾਂਗੇ, 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। Then relax.
Then ਫਿਰ ਆਪਾਂ ਸਟ੍ਰੈਚ ਕਰਾਂਗੇ। ਇਸ ਜਗ੍ਹਾ ਤੇ ਖਿੱਚ ਪਏਗੀ, ਲੱਤ ਹਵਾ 'ਚ ਉੱਡਣੀ ਜ਼ਰੂਰੀ ਹੈ, ਉੱਪਰ ਚੱਕ ਦੇਣਾ ਆਪਾਂ। ਇੱਥੇ ਆਪਾਂ 10 second hold, 1 2 3 4 5 6 7 8 9 10, then relax. ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ 4। ਹੁਣ ਜਿਸ ਦੇ ਵਿੱਚ ਆਪਾਂ ਕਾਫ ਮਸਲ ਸਟ੍ਰੈਚ ਕੀਤਾ। Then ਉਸ ਤੋਂ ਬਾਅਦ ਤੁਸੀਂ ਸਿੱਧੇ ਬੈੱਡ ਤੇ ਲੇਟ ਜਾਣਾ ਹੈ। ਇੱਕ ਤੌਲੀਆ ਲੈ ਕੇ ਉਸ ਨੂੰ ਤੁਸੀਂ ਇੱਦਾਂ ਰੋਲ ਬਣਾ ਲੈਣਾ ਹੈ ਔਰ ਉਸ ਨੂੰ ਤੁਸੀਂ ਆਪਣੇ ਗੋਡੇ ਦੇ ਵਿਚਾਲੇ ਇੱਦਾਂ ਰੱਖ ਲੈਣਾ ਹੈ ਔਰ ਤੁਸੀਂ ਹੌਲੀ ਹੌਲੀ ਲੇਟ ਜਾਣਾ ਹੈ ਇੱਦਾਂ ਕਰਕੇ। ਔਰ ਤੁਸੀਂ ਜਿਵੇਂ ਤੁਸੀਂ ਦੇਖੋ ਇੱਥੇ ਖਿੱਚ ਨਹੀਂ ਪੈ ਰਹੀ, ਤਾਂ ਤੁਸੀਂ ਦੂਸਰੇ ਤੌਲੀਏ ਦੀ ਮਦਦ ਨਾਲ ਨੀਚੇ ਪਾ ਕੇ ਇੱਦਾਂ ਪਕੜ ਲਿਆ ਔਰ ਇਸ ਨੂੰ ਤੁਸੀਂ ਅੰਦਰ ਨੂੰ ਖਿੱਚਣਾ ਹੈ। ਔਰ ਇੱਥੇ ਤੁਸੀਂ ਜਿੰਨਾ ਵੱਧ ਤੋਂ ਵੱਧ ਖਿੱਚ ਸਕਦੇ ਹੋ, ਜਿੰਨਾ ਦਰਦ ਤੋਂ ਮੁਕਤ, ਦਰਦ ਤੋਂ ਫ੍ਰੀ ਗੋਡਾ ਮੁੜੇਗਾ, ਓਨਾ ਤੁਸੀਂ ਗੋਡਾ ਮੋੜ ਲੈਣਾ ਹੈ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. Then ਫੇਰ ਗੋਡਾ ਮੋੜ ਦੇਣਾ ਹੈ, 1 2 3 4 5 6 7 8 9 10, then relax. ਫਿਰ ਗੋਡਾ ਮੋੜ ਦਾਂਗੇ, 1 2 3 4 5 6 7 8 9 10, then relax. ਫਿਰ ਗੋਡਾ ਮੋੜ ਦਾਂਗੇ, 1 2 3 4 5 6 7 8 9 10। ਪੂਰੀ ਜ਼ੋਰ ਦੀ ਖਿੱਚਣਾ ਔਰ ਤੁਸੀਂ ਦੇਖੋਗੇ ਤੁਹਾਡਾ ਗੋਡਾ ਬਹੁਤ ਜਲਦੀ ਮੁੜਨ ਲੱਗ ਜਾਏਗਾ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ 5। ਹੁਣ ਜਿਹੜੀ ਉਸ ਤੋਂ ਬਾਅਦ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਫੇਰ ਤੌਲੀਆ ਪਾ ਲਿਆ ਔਰ ਸਟ੍ਰੇਟ ਬੈਠ ਜਾਂਗੇ ਔਰ ਲੱਤ ਨੂੰ ਸਿੱਧੀ ਉੱਪਰ ਚੱਕ ਦਾਂਗੇ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਇਸ ਦੇ ਵਿੱਚ ਕੱਪੜਾ ਥੋੜਾ ਵੱਡਾ ਲੈ ਲਿਓ, ਤੌਲੀਆ ਛੋਟਾ ਰਹਿ ਜਾਂਦਾ। ਜਿਵੇਂ ਦੇਖੋ, ਅਗਰ ਸਾਡੇ ਕੋਲ ਕੱਪੜਾ ਵੱਡਾ ਹੁੰਦਾ ਤਾਂ ਲੱਤ ਸਿੱਧੀ ਰਹਿਣੀ ਸੀ। ਸੋ ਆਹ ਦੇਖੋ, ਹੁਣ ਤੁਸੀਂ ਲੱਤ ਬਿਲਕੁਲ ਸਿੱਧੀ ਕਰਤੀ। ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ, SLR with towel, 1 2 3 4 5 6 7 8 9 10, then relax. ਤੌਲੀਆ ਸਾਈਡ ਤੇ ਕੱਢ ਦੇਣਾ ਔਰ ਤੁਸੀਂ ਸਿੱਧੇ ਲੇਟ ਜਾਣਾ। ਇਹ ਹੋ ਗਈ ਤੁਹਾਡੀ ਨੈਕਸਟ ਕਸਰਤ। ਹੁਣ ਜਿਹੜੀ ਅਗਲੀ ਕਸਰਤ ਹੈ ਉਹ ਖੜ੍ਹ ਕੇ ਕਰਨੀਆਂ ਨੇ, ਉਹ ਵੀ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਤੁਸੀਂ ਇੱਕ ਕੁਰਸੀ ਦੇ ਸਹਾਰੇ ਨਾਲ ਕਰਨੀ ਆ ਖੜ੍ਹ ਕੇ। ਇਸ ਦੇ ਵਿੱਚ ਆਪਾਂ ਹੀਲ ਰੇਜ਼ ਕਰਾਂਗੇ, ਅੱਡੀਆਂ ਉੱਪਰ ਚੱਕਾਂਗੇ। 1 2, 3, 4, 5, 6, 7, 8, 9, 10। Then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਦੁਬਾਰਾ ਦੇਖੋ, ਸਿੱਧੇ ਖੜ੍ਹ ਕੇ ਔਰ ਅੱਡੀਆਂ ਉੱਪਰ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹੀਲ ਰੇਜ਼। ਸੋ ਹੁਣ ਆਖਰੀ ਕਸਰਤ ਦੀ ਗੱਲ ਕਰਨ ਲੱਗੇ ਆ। ਇੱਦਾਂ ਤੁਸੀਂ ਕੀ ਕਰੋਗੇ, ਇੱਦਾਂ ਖੜ੍ਹ ਜਾਓਗੇ ਔਰ ਦੋਨੋਂ ਪੰਜੇ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਪੰਜੇ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਇਹ ਤੁਸੀਂ 10 ਵਾਰੀ ਕਰਨਾ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਗੋਡਾ ਪ੍ਰੋਪਰ ਮੁੜਨ ਵੀ ਲੱਗ ਜਾਏਗਾ ਔਰ ਪ੍ਰੋਪਰ ਸਿੱਧਾ ਵੀ ਹੋਣ ਲੱਗ ਜਾਏਗਾ। ਅਗਰ ਤੁਸੀਂ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ, ਹੇਠ ਲਿਖੇ ਨੰਬਰ ਤੇ WhatsApp ਤੇ ਸਾਨੂੰ ਤੁਸੀਂ ਪੁੱਛ ਸਕਦੇ ਹੋ ਅਗਰ ਬਹੁਤਾ ਜ਼ਰੂਰੀ ਹੈ। ਨਹੀਂ, ਵੀਡੀਓ ਦੇ ਵਿੱਚ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਹੀ ਜਾਂਦੇ ਨੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਤੇ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਅਗਰ ਫਿਰ ਵੀ ਗੋਡਾ ਪ੍ਰੋਪਰ ਨਾ ਮੁੜੇ ਤਾਂ ਤੁਸੀਂ ਕੀ ਕਰਨਾ, 1 ਕਿਲੋ ਭਾਰ ਹੈ ਜਿਹੜਾ ਤੁਸੀਂ ਗਿੱਟੇ ਤੇ ਬੰਨ੍ਹ ਲੈਣਾ ਇਦਾਂ ਕਰਕੇ। ਇਹ ਨਾ ਅਸੀਂ ਐਕਸਰਸਾਈਜ਼ ਭੁੱਲ ਗਏ ਸੀ ਵਿੱਚ ਦੱਸਣਾ, ਤਾਂ ਕਰਕੇ ਐਂਡ 'ਚ ਦੱਸਣ ਲੱਗੇ ਆ। ਇਹ ਐਕਸਰਸਾਈਜ਼ ਤਾਂ ਦੱਸਣ ਲੱਗੇ ਆ, ਅਗਰ ਤੁਸੀਂ ਸਾਰੀਆਂ ਐਕਸਰਸਾਈਜ਼ ਕਰ ਲਓ ਫਿਰ ਵੀ ਗੋਡਾ ਨਾ ਮੁੜੇ ਤਾਂ ਲਾਸਟ ਦੇ ਵਿੱਚ ਇਹ ਐਕਸਰਸਾਈਜ਼ ਜ਼ਰੂਰ ਕਰਨਾ ਤੁਸੀਂ। ਇਸ ਦੇ ਵਿੱਚ ਤੁਸੀਂ ਸਿੱਧੇ ਲੇਟ ਜਾਣਾ ਔਰ then ਇੱਥੋਂ ਗੋਡਾ ਫੜ ਲੈਣਾ ਔਰ ਕਿਲੋ ਭਾਰ ਪਾਇਆ ਤੁਸੀਂ ਇੱਦਾਂ ਇੱਦਾਂ ਕਰਨਾ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਕਿਲੋ ਭਾਰ ਹੁਣ ਤੁਹਾਨੂੰ ਇਹ ਲੈਣ ਦੀ ਲੋੜ ਨਹੀਂ, ਤੁਸੀਂ ਕਿਲੋ ਨਮਕ ਦਾ ਪੈਕੇਟ, ਕਿਲੋ ਰੇਤਾ, ਕੁਛ ਵੀ ਕਿਲੋ ਲਿਫਾਫੇ 'ਚ ਪਾ ਕੇ ਬੰਨ੍ਹ ਸਕਦੇ ਹੋ। ਸੋ ਇਹ ਕਸਰਤ ਜ਼ਰੂਰ ਕਰਨਾ।